ਸਰਿੰਦਰ ਸਿੰਘ ਭਰਾ ਮੇਰਾ ਛੋਟਾ ਹੈ ਇਹਦਾ ਨਾਮ ਸਰਿੰਦਰ ਸਿੰਘ ਹੈ ਕੀ ਗੱਲ ਹੈ ਪਤਾ ਨਹੀਂ ਬੰਬੀ ਤੇ ਗਿਆ ਹੈਗਾ ਘਰੋਂ ਹੁਣ 3 ਕਵੇ 2:30 ਕਵੇ ਬੰਬੀ ਨੂੰ ਆਇਆ ਤੇ ਬੰਬੀ ਤੋਂ ਘਰ ਜਾਣ ਦਾ ਤੇ ਅਸੀਂ ਕਿਹਾ ਵੀ ਆ ਜਾ ਦੁਆੜੀ ਖਾਈ ਕਰਦੇ ਉਹਦੇ ਨਾਲ ਕਰਦੇ ਘਰ ਤੇ ਹੈ ਕੁਠੀ ਵਖੋ ਆਖਿਆ ਨਹੀਂ ਮੈਂ ਅੱਜ ਅਸੇਰ ਦੇ ਇਕੱਠੇ ਹਾਂ ਦੇ ਪਤੀ ਜੀ ਇੱਕ ਵੀ ਹੋਰ ਦੇ ਸੱਟ ਲੱਗੀ ਫੁੱਦੀ ਆ ਤੇ ਉਹਨੂੰ ਅਸੀਂ ਸਾਹਮਣੇ ਤੋਂ ਜਦੋਂ ਪੱਟੀ ਕਰਾ ਕੇ ਆਇਆ ਇਹ ਨਹੀਂ ਗਿਆ ਤਾਂ ਮਟਾ ਗਿਆ ਨਾ ਇਹ ਘਰ ਨੂੰ ਪਰ ਕੇ ਬੰਬੀ ਨੂੰ ਚਲ ਗਏ ਨੇ ਤੇ ਅਸੀਂ ਘਰ ਆਪਣਾ ਕੰਮ ਕੁੰਮ ਕਰ ਗਏ ਮੁੜ ਕੇ ਪਾ ਜੇ ਲੰਮੇ ਪਿਆਰੇ ਪਤੀਏ ਨੇ 4 ਕਵੇ ਹੁਣ ਉਹ ਵਾਹ ਅੰਦਰ ਜੜੀ ਪੱਜੀ ਕੇ ਨਾ ਜਬ ਘਾਪਾ ਗਿੰਨਾ ਮਨਾਂ ਦਾ ਗੋਲੀ ਵੱਜ ਗਈ ਮੁੰਡੇ ਬੰਦੇ ਤੇ ਸਾਡੇ ਬੰਦੇ ਨੂੰ ਗੋਲੀ ਮਾਰਤੀ ਐ ਬਾ ਉਹ ਇਕ ਹੀ ਕਾਖਣੀ ਉੱਧੇ ਲੱਥੇ ਪੱਥੇ ਗਿਆ ਤੇ ਵੇਖਿਆ ਤਾਂ ਉੱਥੇ ਨਾ ਪਿਆ ਬਿਲਕੁਲ ਮੋਟਰਸਾਈਕਲ ਕੋਈ ਘੁਲੇ ਆ ਨਹੀਂ ਕੋਈ ਲੈਣੀ ਨਹੀਂ ਤਾਂ ਖਲੋਤਾ ਜਾਂ ਮੋਟਰਸਾਈਕਲ ਤੇ ਸਾਡਾ ਬੰਦਾ ਛੱਲੇ ਪਿਆ ਤੇ ਮੋਟਰਸਾਈਕਲ ਉੱਥੇ ਸਨਣ ਲੱਗਾ ਸਾਰੀ ਇਧਰ ਲੇਵਰ ਸੀਡ ਲਾਉਣਾ ਲੱਭੀ ਪਈ ਇਹਨਾਂ ਗੋਲੀ ਮਾਰੀ ਉਹਨਾਂ ਨੂੰ ਕੋਈ ਪਤਾ ਨਹੀਂ ਆ ਤੇ ਕੋਈ ਲੱਗਾ ਜੀ ਅਜੇ ਹੁਣ ਕਰਾਂਗੇ ਕੰਗਾਲ ਉੱਥੇ ਕੈਮਰੇ ਹੈਗੇ ਨੇ ਵੇਖੋ ਜੇ ਕੋਈ ਮੇਰੇ ਕਹਦੇ ਹਾਂ ਸਰਕਾਰ ਕਦੇ ਵੀ ਮੰਗ ਕਰਦੇ ਆ ਵੀ ਮਾੜੀ ਗੱਲ ਵੈ ਨਹੀਂ ਚਾਹੀਦਾ ਇੱਕ ਗਾ بڑے بڑے ਨੌਕਾਂ ਦੇ ਨੌਜਵਾਨ ਪੁੱਤ ਸਾਰੇ ਦੇ ਜਾਣਦੇ ਨੇ ਸਾਰਾ ਇਹੋ ਕੰਮ ਨਹੀਂ ਚਾਹੀਦਾ ਕਰਨਾ ਕੋਈ ਥੋੜਾ ਕੋਈ ਤਾਂ ਤਿਕੜੂ ਸਾਡੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਹੁਣ ਤੱਕ ਉਹਨਾਂ ਨੂੰ ਲੋਕੀ ਸਲਾਮਾ ਚਾਹੇ ਮੁਸਲਮਾਨ ਹਿੰਦੂ ਕੋਈ ਵੀ ਸਿੱਖ ਸਾਰੇ ਸਲਾਮਾ ਕਰਦੇ ਸਾਂ ਸੀ ਇਹਨਾਂ ਨੂੰ ਕੀ ਕਰੂਗਾ ਕੋਈ ਕਰੂਗਾ ਕੋਈ ਇਹਨਾਂ ਨੂੰ ਕੋਈ ਕੋਈ ਰਣਜੀਤ ਅਰੇ ਕੋਈ ਹੱਲੇ ਰਣਜੀਤ ਸਾਈ ਨੈਗੇਟਿਵ ਹੈ ਹੀ ਨਹੀਂ ਗੀ ਕੋਈ ਗੱਲਬਾਤ ਹੀ ਨਹੀਂ ਅੱਜ ਤੱਕ ਕੋਈ ਤਾਂ ਕੋਈ ਹੱਡੀ ਰੈਂਸਲ ਹੋਇਆ ਨਾ ਹੈ ਹੀ ਨਹੀਂ ਕਿ ਨਾ ਕੋਈ ਕਾਹਦੀ ਗੱਲ ਬਾਤ ਹੈ ਕੋਈ ਕ ਰਾਤ ਨੂੰ ਪਾਣੀ ਅੱਧੀ ਦੇ ਦੀ ਰਾਤ ਨੂੰ ਪਾਣੀ ਲਾ ਕੇ ਸਾਰਾ ਝੋਨਾ ਲਾਇਆ ਤੇਰਾ ਕਿਲੇ ਥਾਂ ਕੋਈ ਗੱਲ ਬਾਤ ਨਹੀਂ ਰਾਤ ਨੂੰ ਕਿ ਨਹੀਂ ਮੌਕੇ ਤੇ ਪਹੁੰਚੇ ਹਾਂ ਤੇ ਹੁਣ ਚੱਲ ਜਾਈਏ ਪੁਲਿਸ ਤੋਂ ਕਰਵਾ ਲਈਏ ਵੇਖੋ ਜੀ ਹੁਣ ਕਿ ਉਹ ਵਜੇ ਦਈ ਹੈ ਪੁਲਿਸ ਨੇ ਹੱਥ ਪੱਲਾ ਜੋੜੇ ਰਹੀ ਹੈ ਵੇਖੋ ਗਰੀਬ ਬੰਦਾ ਦਾ ਕੁਝ ਕਰੋ ਉਹ ਪੱਲਾ ਹੀ ਮੰਡਾ ਇੱਕ ਵਿਚਾਰਾ ਕੁੜੀ ਭੈਣ ਮੇ ਉਹਨਾਂ ਵਾਲੀ ਨੌਜਵਾਨ ਹੈ ਮੈਂ ਉਹਨੂੰ ਮਗਰ ਪਿਆ ਬੀ ਇਹਦਾ ਕਰਨਾ ਕਰ ਲੱਗੇ ਕਰ ਲਾ ਅਹੇ ਅੱਜ ਅਮਰੀਕਾ ਸਿਆਲ ਚ ਕਰ ਦਿਆਂਗਾ ਉਹਨਾਂ ਕਰ ਦਿਆਂਗਾ ਆਹ ਕੰਮ ਕਰ ਦੇ ਉਹ ਵਿਕੋੜ ਦੇ ਪੈ ਗਈਆਂ ਜਿੱਦਾਂ ਹੋਈ ਗਏ ਘਟਾਣ ਮਹਾਰਾਜ ਹੋਣ ਮਾ ਇਹਦੇ ਨਾਲ ਜਿਹਨੂੰ ਉਮਰ ਜਾਣਾ ਕਰਨੀ ਉਹ ਤਾਂ ਹੈ ਨਹੀਂ ਉਹ ਤਾਂ ਦੇ ਲੱਗੇ ਬਾਕੀ ਆਵਾ ਉਹਨੂੰ ਲੈ ਲਉਂਦੇ ਨੇ ਤੱਕੇ ਨਾਲ ਵੜ ਗਈ ਵਿੱਚ ਗੱਡੀ ਦੇ ਵਾਕਿਆ ਹੋਇਆ ਤਾਂ ਅੱਜ ਸਾਨੂੰ ਹੁਣੇ-ਹੁਣੇ ਇਨਫੋਰਮੇਸ਼ਨ ਮਿਲੀ ਆ ਕਿ ਸਿਮਰ ਸਿੰਘ ਪੁੱਤਰ ਸਰਨਾਮ ਸਿੰਘ ਵਾਸੀ ਸੁਜਾਦਾ ਇਹਨਾਂ ਨੂੰ ਕੋਈ ਅਣਪਛਾਤਾ ਵਿਅਕਤੀ ਬੋਲੀ ਮਾਰ ਕੇ ਚਲਾ ਗਿਆ ਤੇ ਇਹ ਹੁਣ ਇੱਥੇ ਦਬਾ-ਦਬ ਹਸਪੀਟਲ ਲੈਂਦਾ ਇਹਨਾਂ ਨੂੰ ਇੱਥੇ ਇਹਨਾਂ ਦੀ ਮਤਲਬ ਮੌਤ ਹੋ ਚੁੱਕੀ ਤੇ ਪੂਰਾ ਮਾਮਲਾ ਕੁਝ ਪਤਾ ਲੱਗਾ ਨਹੀਂ ਨਹੀਂ ਜਦਿਆ ਕੋਈ ਪੂਰੇ ਮਾਮਲਾ ਨਹੀਂ ਪਤਾ ਇਹ ਤਰੀਕ ਜਲਦੀ ਹੀ ਪਤਾ ਲੱਗੂਗਾ ਅੱਗੇ ਭਰਦੇ ਦੇ ਸਟੇਟਮੈਂਟ ਲਾਵਾਂਗੇ ਜੋ ਵੀ ਉਹਦਾ ਸਟੇਟਮੈਂਟ ਦੇ ਮੁਤਾਬਕ ਫਾਰਮ ਭੰਦੀ ਪਾਵੇਗਾ ਪੋਸਟਮਾਰਟ ਪੋਸਟਮਾਰਟ ਹੋਏਗਾ ਅੱਗੇ ਪੋਸਟਮਾਰਟ ਹੋਏਗਾ ਬਾਕੀ ਸਾਰੀਆਂ ਗੱਲਾਂ ਅੱਗੇ ਪਿੱਛੇ ਆ ਗਈਆਂ